ਹਾਂਜੀ guys, good morning, welcome to our new vlog. ਸਵਾਗਤ ਹੈ ਤੁਹਾਡਾ ਸਾਡੇ YouTube channel ਤੇ, Mr and Mrs Sibia couple. ਤੇ ਅੱਜ ਹੈਗੀ ਆ 8 ਤਰੀਕ, ਟਾਈਮ ਹੋ ਗਿਆ 7:30। ਜਲਦੀ ਉੱਠ ਖੜੇ ਸੀ ਕਿਉਂਕਿ ਅੱਜ ਆਉਣਾ ਕਿਸੇ ਘਰੇ ਰਿਸ਼ਤੇਦਾਰ ਨੇ, ਤਾਂ ਆਪਾਂ ਚਾਦਰਾਂ ਚੁੱਦਰਾਂ ਨਵੀਆਂ ਜਿਹੜੀਆਂ ਉਹ ਵਿਛਾ ਕੇ, ਮੰਮੀ ਨੇ ਡਿਊਟੀ ਲਾਤੀ ਆਪਣੀ ਝਾੜੂ ਪੋਚੇ ਤੇ, ਝਾੜੂ ਪੋਚਾ ਕਰਕੇ ਫੇਰ ਤਿਆਰ ਹੋ ਕੇ ਫੇਰ ਕੰਮ ਤੇ ਜਾਣਾ ਗਾ। ਤਾਂ ਪਹਿਲਾਂ ਆਪਾਂ ਆਪਦਾ ਜਿਹੜਾ ਕੰਮ ਆ ਉਹ ਫਿਨਿਸ਼ ਕਰ ਲਈਏ, ਠੀਕ ਆ। ਚਾਦਰ ਵਿਛਾਤੀ, ਨਵੀਂ ਚਾਦਰ ਵਿਛਾਈ ਆ, ਸਰਾਣੇ ਸਰੂਣੇ ਚੜਾ ਦਈਏ, ਡਸਟਿੰਗ ਕਰਕੇ ਝਾੜੂ ਪੋਚਾ ਲਾ ਦਈਏ। ਉਧਰੋਂ ਮੰਮੀ ਡੈਡੀ ਕੰਮ ਕਰਕੇ ਆਏ ਨੇ, ਆਟਾ ਪਿਹਾ ਕੇ ਲਿਆਏ ਆ ਮੰਮੀ ਤੇ ਡੈਡੀ, ਆਟਾ ਚੱਕੀ ਜਾਂਦੇ ਨੇ, ਮੈਂ ਆਪਦਾ ਕੰਮ ਫਿਨਿਸ਼ ਕਰ ਲਾਂ। ਲਓ ਵੀ ਹੁਣ ਆਪਾਂ ਇੱਥੇ ਕਰ ਦਈਏ ਡਸਟਿੰਗ ਡੁਸਟਿੰਗ। ਚਾਦਰ ਵਿਛਾਤੀ, ਮੰਮੀ ਨੂੰ ਚਾਦਰ ਬਹੁਤ ਸੋਹਣੀ ਲੱਗੀ। ਸੋਹਣੀ ਆ ਨਾ ਮੰਮੀ ਬਾਕੀ ਚਾਦਰਾਂ ਨਾਲੋਂ ਇਹ? ਆਹ ਘੁੱਗੂ ਘੋੜਾ ਜਿਹਾ ਬਣਿਆ ਵਧੀਆ ਲੱਗਦਾ ਨਾ, ਗੋਲ ਕਲੂੰਡਰ ਜਿਹਾ ਵਧੀਆ ਲੱਗ ਰਿਹਾ। ਰਿੱਕੀ ਲੈ ਕੇ ਗਏ ਨੇ ਜੁਝਾਰ ਨੂੰ, ਵੀ ਜੁਝਾਰ ਨੂੰ ਬਾਹਰ ਖੜਾਉਣ ਵਾਸਤੇ ਲੈ ਜਾਈਏ, ਕਿਉਂਕਿ ਉਹ ਨਹੀਂ ਟਿਕਦਾ ਘਰੇ, ਫਿਰ ਘਰੇ ਉਹ ਵਿੱਚ ਫੰਗ ਮਾਰਦਾ ਗਾ ਵੀ ਮੈਂ ਝਾੜੂ ਪੋਚਾ ਲਾਉਂਗਾ, ਐਂ ਕਹਿੰਦਾ ਗਾ ਉਹ ਫਿਰ, ਤਾਂ ਕਰਕੇ ਠੀਕ ਆ ਉਹ ਬਾਹਰ ਲੈ ਗਏ। ਚਾਹ ਪਾਣੀ ਆਪਾਂ ਪੀ ਲਿਆ, ਛਕ ਲਿਆ, ਤੇ ਹੁਣ ਆਪਾਂ ਆਪਦਾ ਬਸ ਮੰਮੀ ਨਾਲ ਹੀ ਕੰਮ ਧੰਦਾ ਕਰਵਾ ਲਈਏ। ਲੈ ਵੀ ਮੰਮੀ ਲਾ ਦੇਣਗੇ ਝਾੜੂ, ਇੱਥੋਂ ਝਾੜ ਕੇ ਆਪਾਂ ਇੱਥੋਂ ਕੱਪੜੇ ਨਾਲ ਸਾਫ਼ ਕਰ ਦਾਂਗੇ ਸਾਰੇ ਕਮਰਿਆਂ 'ਚ। ਮੰਮੀ ਨੇ ਝਾੜੂ ਕੱਢ ਦੇਣਾ, ਆਪਾਂ ਲਾ ਦੇਣਾ ਪੋਚਾ। ਠੀਕ ਆ, ਪਹਿਲਾਂ ਡਸਟਿੰਗ ਵਾਸਤੇ ਆਪਾਂ ਕੱਪੜਾ ਚੱਕ ਲਈਏ, ਸਾਫ਼ ਸਫਾਈ ਕਰ ਦਈਏ, ਫਿਰ ਤੁਹਾਨੂੰ ਮਿਲਦੇ।
ਲਓ ਵੀ ਸਵੇਰ ਦੇ ਵੱਜ ਚੁੱਕੇ ਆ 8:30 ਤੇ ਪੋਚੇ ਲੱਗ ਰਹੇ ਨੇ।
8:30। ਹਾਂ, ਜ਼ਿੰਮੇਵਾਰੀਆਂ ਨੂੰ ਸਾਂਭਿਆ ਜਾ ਰਿਹਾ।
ਉਧਰ ਮੰਮੀ ਫਿਰਦੀ ਆ ਤੇ ਆਹ ਮੰਮੀ ਦਾ ਮਨੀ ਪਲਾਂਟ, ਜਿਹੜੀ ਮੰਮੀ ਕਹਿੰਦੀ ਸੀ ਵੱਡੇ ਵੱਡੇ ਪੱਤੇ ਆ ਮੇਰੇ ਮਨੀ ਪਲਾਂਟ ਦੇ।
ਹਾਂ, ਮੰਮੀ ਇਹਨਾਂ ਚ ਕਹਿੰਦੀ ਸੀ ਵੀ ਤਿੰਨ ਪੱਤੇ ਦੇ ਦੂੰ ਪੁੱਤ, ਇੱਕ ਪੱਤਾ ਲੱਖ ਦਾ, ਵੀ ਤੇਰੀ ਪਾਕਟ ਮਨੀ ਮੈਂ ਤੈਨੂੰ 3 ਲੱਖ ਦੇ ਦੂੰ।
ਹਾਂ ਹਾਂ ਹਾਂ, ਹਾਂ,
ਜਿਹੜੇ ਡਾਇਪਰ ਉੱਡੇ ਫਿਰਦੇ ਮੰਮੀ ਕਹਿੰਦੀ ਉਹ ਚ ਪਾਓ ਜੁਝਾਰ ਦੇ ਡਾਇਪਰ।
ਇਧਰ ਮੋਟਰਸਾਈਕਲ ਦੀ ਹਾਲਤ ਦੇਖ ਲਓ ਆਪਣੀ ਦੀ,
ਮੋਟਰਸਾਈਕਲ ਦਾ ਕਵਰ ਲਿਆਓ, ਤੁਹਾਨੂੰ ਬਹੁਤ ਵਾਰੀ ਕਹਿਤਾ ਅਸੀਂ,
ਮੀਂਹ ਹਨੇਰੀਆਂ ਚ ਕਿਹੋ ਜਿਹਾ ਹੋ ਰੱਖਿਆ ਇਹ।
ਤੇ ਫਿਰ ਇਹ ਤਾਂ ਹੁਣ ਤੁਹਾਡੀ ਜ਼ਿੰਮੇਵਾਰੀ ਆ, ਤੁਸੀਂ ਆਪਦੇ ਨਾਨਕੇ ਘਰੇ ਰੱਖੀ ਹੋਏ ਤੋਂ
ਕਵਰ ਆਪਾਂ ਲਿਆ ਕੇ ਲਾਉਣੇ ਆ। ਹੈਂ,
ਹੈ।
ਲਾਇਆ ਆਉਣਾ, ਲਾਇਆ ਆਉਣਾ।
ਲੋ ਬਈ ਸਮਾਨਾ ਚੱਕ ਲਿਆ, ਬਾਹਰਲੇ ਘਰੇ ਆ ਗਏ ਆਪਾਂ। ਇੱਥੋਂ ਕੱਢਾਂਗੇ ਗੱਡੀ, ਫਿਰ ਜਾਵਾਂਗੇ ਆਪਾਂ ਬਰਨਾਲੇ ਨੂੰ। ਬਰਨਾਲੇ ਨੂੰ ਸਾਡੇ ਇੱਥੋਂ ਦੋ ਰਾਹ ਜਾਂਦੇ, ਇੱਕ ਆਹ, ਇੱਕ ਆਹ, ਆਹ ਪਿੰਡ ਵਿੱਚ ਦੀ ਆ ਬਾਹਰ ਬਾਹਰ ਦੇ। ਰਿੱਕੀ ਆਉਂਦੇ ਆ, ਆਪਾਂ ਵੇਟ ਕਰਦੇ ਆ ਰਿੱਕੀ ਦੀ, ਗੱਡੀ ਕੱਢਣਗੇ, ਕਰ ਲਈ ਸਟਾਰਟ।
ਇਹ ਨਾ ਦੋਨਾਂ ਪਿਓ ਪੁੱਤਾਂ ਨੇ ਨਾ ਰਾਇ ਕਰ ਲਈ ਵੀ ਹੁਣ ਮਨਪ੍ਰੀਤ ਨੂੰ ਨਾ ਪਿਛਲੀ ਸੀਟ ਤੇ ਹੀ ਬਿਠਾਉਣਾਗਾ। ਐਡੇ ਦੋਨੇ ਜਾਣੇ, ਦੋਨਾਂ ਦੀ ਹੁਣ ਇੰਨੀ ਬਣਨ ਲੱਗ ਗਈ ਵੀ ਮੇਰਾ ਕੱਟ ਆਫ ਹੀ ਕਰ ਦਿੰਦੇ ਆ। ਓਏ, ਬਹੁਤ ਚਲਾਕ ਨੇ।
ਉਹ ਮੱਛਰ ਕਿੱਥੇ ਲੜਾਇਆ ਉਹ ਮੱਥੇ ਤੇ।
<laughs> ਬਿੰਦੀ ਲਾ ਲਈ। ਲਓ ਬਈ ਗਾਇਸ, ਹੁਣ ਆਪਾਂ ਚੱਲੇ ਆਂ ਬਰਨਾਲੇ ਕੰਮ ਤੇ, ਠੀਕ ਆ। ਪਰਮਾਤਮਾ ਵਾਹਿਗੁਰੂ ਬਈ ਜ਼ਰੂਰ ਅਰਦਾਸਾਂ ਕਰਦੇ ਆ ਹਨਾ ਵੀ ਆਪਣਾ ਪੰਜਾਬ ਆ ਜਿਹੜਾ ਉਹ ਸੁਰੱਖਿਅਤ ਰਹੇ, ਠੀਕ ਹੈ।
ਜੰਗ ਜੁੰਗ ਨਾ ਲੱਗੇ।
ਦੋਨੇ ਪੰਜਾਬ ਹੀ ਆਪਣੇ ਨੇ ਬਈ ਹਨਾ।
ਤੇ ਉਹ ਜਦੋਂ ਜੰਗਾਂ ਲੱਗਦੀਆਂ ਨੇ 100-100 ਸਾਲ ਦੇਸ਼ ਮਗਰ ਵਗ ਜਾਂਦੇ ਆ, 100-100 ਸਾਲ।
ਹਾਂ, 100-100 ਸਾਲ। ਤੇ ਆਪਾਂ ਕਹਿੰਦੇ ਵੀ ਆਪਣਾ ਦੇਸ਼ ਹੈ ਨਾ ਵਧੀਆ ਪਹਿਲੇ ਦੂਜੇ ਨੰਬਰ ਤੇ ਹੋਵੇ, ਤਾਂ ਕਿੱਥੇ 100 ਸਾਲ ਮਗਰ ਕਾਫੀ ਲੋਕਾਂ ਨੂੰ।
ਵੀ ਪਾਕਿਸਤਾਨ ਵਾਲੇ ਨਹੀਂ ਲਾਉਂਦੇ ਜੰਗ, ਉਹਨਾਂ ਦਾ ਦੇਸ਼ ਤਾਂ ਪਹਿਲਾਂ ਹੀ ਪਿੱਛੇ ਆ। ਜੇ ਉਹਨਾਂ ਨੇ ਜੰਗ ਲਾ ਲਈ ਉਹ ਹੋਰ ਮਗਰ ਵੱਜਣਗੇ ਵਿਚਾਰੇ।
ਹਾਂ, ਬਾਕੀ ਰਿੱਕੀ ਦੋਨੇ ਆ, ਪਤਾ ਹੀ ਦੇਖ ਰਿੱਕੀ ਮੁੱਦਾ ਪਤਾ ਕੀ ਚੱਕਣਾ ਸੀਗਾ ਵੀ ਅੱਤਵਾਦੀ ਆਏ ਕਿੱਥੋਂ, ਠੀਕ ਹੈ, ਵੀ ਉੱਥੇ ਆਏ ਕਿਵੇਂ, ਉੱਥੇ ਐਂਟਰ ਕਿਵੇਂ ਹੋਏ। ਮੁੱਦਾ ਆ ਕੇ ਜੀ ਉਹਨਾਂ ਨੇ ਧਰਮ ਪੁੱਛ ਕੇ ਮਾਰਿਆ, ਧਰਮ ਪੁੱਛ ਕੇ ਮਾਰਿਆ। ਲੈ
ਚੱਲ ਉਹ ਵੀ ਗਲਤੀ ਹੈ, ਧਰਮ ਪੁੱਛ ਕੇ ਮਾਰਿਆ।
ਜਮਾ ਗਲਤੀ ਆਪਾਂ ਜਮਾ ਮੰਨਦੇ ਆ, ਪਰ ਰਿੱਕੀ ਉੱਥੇ
ਫਿਰ ਜਦੋਂ ਆਪਣੇ ਲੀਡਰ ਧਰਮ ਦੀ ਰਾਜਨੀਤੀ ਕਰਨਗੇ ਤਾਂ ਉਹ ਵੀ ਧਰਮ ਪੁੱਛ ਕੇ ਮਾਰਨਗੇ ਫਿਰ। ਜਦੋਂ ਆਪਾਂ ਵੋਟਾਂ ਧਰਮ ਪੁੱਛ ਕੇ ਪਵਾਉਂਦੇ ਆ ਇੱਥੇ, ਜਦੋਂ ਕਹਿੰਦੇ ਆਪਾਂ ਐਂ ਕਰਨਾ, ਮੋਦੀ ਵਰਗੇ ਧਰਮ ਦੀ ਰਾਜਨੀਤੀ ਕਰਦੇ ਆ।
ਹਾਂ ਹਾਂ ਬਾਈ ਮੋਦੀ ਨੂੰ ਅਪੀਲ ਕੀਤੀ ਜਾਂਦੀ ਆ ਵੀ ਕੋਈ ਫਾਇਦਾ ਨਹੀਂ ਜੰਗਾਂ ਜੁੰਗਾ ਲਾ ਕੇ, ਆਪਦਾ ਇਹ ਪਤਾ ਕਰ ਵੀ ਅੱਤਵਾਦੀ ਆਏ ਕਿੱਥੋਂ ਸੀ, ਠੀਕ ਆ, ਉੱਥੇ ਐਂਟਰ ਕਿਵੇਂ ਹੋਏ। ਤੇ ਨਾਲੇ ਉੱਥੇ ਬਈ ਜਦੋਂ ਆਪਾਂ ਨੂੰ ਪਤਾ ਵੀ ਕਸ਼ਮੀਰ ਦਾ ਆਪਣਾ ਰੌਲਾ ਚੱਲਦਾ, ਤਾਂ ਉੱਥੇ ਆਪਣੇ ਫੌਜੀ ਕਿਉਂ ਨਹੀਂ ਤੈਨਾਤ ਸੀਗੇ?
ਹਾਂ ਇੰਨੇ
ਜਦੋਂ ਪਤਾ ਵੀ ਉੱਥੇ ਏਡੇ ਏਡੇ ਹਮਲੇ ਹੋਏ ਨੇ ਪਹਿਲਾਂ ਵੀ, ਇੰਨਾ ਕੰਮ ਵਧਿਆ ਹੋਇਆ ਉੱਥੇ, ਗੋਲੀ ਮਾਰ ਇੰਨੀ ਹੋਈ ਆ, ਤਾਂ ਤੁਸੀਂ ਕਿਉਂ ਨਹੀਂ ਉੱਥੇ ਆਪਣੇ ਫੌਜੀ ਤੈਨਾਤ ਕੀਤੇ?
ਹਾਂ ਆਰਾਮ ਨਾਲ ਹੀ ਆਏ ਤੇ ਮਾਰ ਕੇ ਤੁਰ ਗਏ।
ਹਾਂ, ਆਰਾਮ ਨਾਲ ਆਏ ਤੇ ਮਾਰ ਕੇ ਤੁਰ ਗਏ ਮਿੰਟਾਂ 'ਚ ਹੀ। ਉੱਥੇ ਜੇ ਆਪਣਾ ਤੁਸੀਂ ਉੱਥੇ ਆਪਣੀ ਫੌਜ ਹੁੰਦੀ ਤਾਂ ਐ ਕਿਵੇਂ ਆ ਜਾਂਦੇ ਉਹ, ਐ ਕਿਵੇਂ ਮਾਰ ਜਾਂਦੇ ਉਹ? ਇਹ ਚੀਜ਼ਾਂ ਦਾ ਪਤਾ ਕਰੋ, ਕਿਉਂ ਐਵੇਂ ਆਮ ਲੋਕਾਂ ਦਾ ਖਰਾਬ ਕੀਤਾ ਸਾਰਾ ਸਿਸਟਮ ਕਿ ਨਹੀਂ? ਨਾਲੇ ਨਾ ਹੀ ਤਾਂ ਰਿੱਕੀ ਉੱਥੇ ਪਾਕਿਸਤਾਨ ਦੇ ਲੋਕਾਂ ਦਾ ਕਸੂਰ ਆ, ਨਾ ਹੀ ਆਪਣੇ ਇੱਧਰ ਲੋਕਾਂ ਦਾ ਕਸੂਰ ਆ। ਲਓ ਬਈ, ਗੁੱਡ ਮਾਰਨਿੰਗ ਹੋ ਗਈ, ਵੈਰੀ ਵੈਰੀ ਗੁੱਡ। ਇੱਧਰ ਜੁਝਾਰ ਦੀ ਮਾਸੀ ਆਈ ਆ। ਰਾਜੂ, ਨੱਕ ਕਿਵੇਂ ਤੇਰਾ, ਠੀਕ ਆ ਬਾਈ? ਕਿਵੇਂ ਹੋ ਗਾਈਸ ਵੀਰੇ? ਹਾਂਜੀ ਗਾਈਸ, ਤੇ ਇੱਕ ਆਪਣੇ ਕੋਲ ਬਹੁਤ ਹੀ ਸੋਹਣਾ ਹੈਂਡ ਵਰਕ ਦਾ ਸੂਟ ਆ ਜਿਹੜਾ ਰੈਡੀ ਹੋਇਆ ਬਾਈ। ਤੁਸੀਂ ਦੇਖ ਸਕਦੇ ਹੋ ਵੀ ਇਹ ਮੇਰੇ ਵਾਲੇ ਡਿਜ਼ਾਈਨ ਨੂੰ ਥੋੜਾ ਜਿਹਾ ਮੈਂ ਕਸਟਮਾਈਜ਼ ਕੀਤਾ ਗਾ। ਜਿਹੜਾ ਮੇਰਾ ਲਾਈਟ ਕਲਰ ਦਾ ਡਿਜ਼ਾਈਨ ਸੀਗਾ, ਉਹਦੇ ਵਿੱਚ ਜਸਟ ਆਹ ਵਰਕ ਸ਼ੋ ਹੁੰਦਾ ਸੀਗਾ, ਬਟ ਇਹਦੇ ਵਿੱਚ ਆਪਾਂ ਦੋ ਕਲੀਆਂ ਪਵਾਈਆਂ ਨੇ ਤੇ ਜਿਹੜਾ ਡਿਜ਼ਾਈਨ ਆ ਆਪਾਂ ਨੈਕ ਦਾ ਉਹ ਚੇਂਜ ਕਰਤਾ, ਬਾਂਹ ਤੇ ਕਢਾਈ ਥੋੜੀ ਜਿਹੀ ਘੱਟ ਕਰਤੀ ਤੇ ਬੈਕ ਸਾਈਡ ਇਹਦੇ ਆਪਾਂ ਫੁੱਲ ਹੈਂਡ ਵਰਕ ਦੀ ਲੁਕਿੰਗ ਦੇਤੀ ਪ੍ਰੋਪਰ, ਠੀਕ ਹੈ। ਤੇ ਇਹਦਾ ਜਿਹੜਾ ਸਲਵਾਰ ਆ ਉਹ ਆਪਾਂ ਸੇਮ ਡਿਜ਼ਾਈਨ ਹੀ ਰੱਖਿਆ ਗਾ, ਸਟ੍ਰੇਟ ਸਲਵਾਰ। ਇਹਦੇ ਨਾਲ ਫੁੱਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਗਾ, ਉਹ ਮੈਂ ਤੁਹਾਨੂੰ ਦਿਖਾ ਦਿੰਨੀ ਆ, ਉਹ ਥੋੜ੍ਹਾ ਜਿਹਾ ਰੈਡੀ ਹੋਈ ਜਾਂਦਾ। ਇੱਕ ਸੂਟ ਆਪਣੇ ਕੋਲ ਇਹ ਬਣਿਆ, ਇਹਦੀ ਵੀ ਆਪਾਂ ਲੁੱਕ ਥੋੜੀ ਜਿਹੀ ਚੇਂਜ ਕੀਤੀ ਆ। ਇਹ ਵੀ ਪਿਓਰ ਕਰੇਪ ਤੇ ਆ, ਆ ਵੀ ਪਿਓਰ ਕਰੇਪ ਤੇ ਆ, ਦੋਨੇ ਪਿਓਰ ਕਰੇਪ ਤੇ ਆ, ਠੀਕ ਹੈ। ਇਹ ਤੁਸੀਂ ਦੇਖ ਸਕਦੇ ਹੋ ਵੀ ਦੇਖੋ ਨੈਕ ਤੇ ਆਪਾਂ ਆਹ ਵਾਲਾ ਵਰਕ ਕੀਤਾ ਗਾ, ਠੀਕ ਹੈ। ਤੇ ਬਾਜੂ ਦੇ ਉੱਤੇ ਆਪਾਂ ਆਹ ਵਾਲਾ ਵਰਕ ਕੀਤਾ ਗਾ, ਠੀਕ ਹੈ। ਤੇ ਇਹਦੀ ਆਪਾਂ ਘੇਰੇ ਤੇ ਅੱਗੇ ਪਿੱਛੇ ਆਹ ਵਾਲਾ ਵਰਕ ਕੀਤਾ ਤੇ ਸਲਵਾਰ ਤੇ ਆਪਾਂ ਆਹ ਵਾਲਾ ਵਰਕ ਕੀਤਾ, ਇਹ ਤੁਸੀਂ ਦੇਖ ਸਕਦੇ ਹੋ। ਲਓ ਜੀ, ਦੋਨੇ ਪਿਓਰ ਕਰੇਪ ਤੇ ਬਣਾਏ ਆ ਆਪਾਂ ਇਹ ਸੂਟ ਤੇ ਇਹਨਾਂ ਦੇ ਦੁਪੱਟੇ ਰੈਡੀ ਹੋਈ ਜਾਂਦੇ ਆ, ਬਸ ਰੈਡੀ ਹੋ ਕੇ ਆ ਜਾਣ ਫਿਰ ਦਿਖਾਉਣੇ ਆ। ਲਓ ਬਈ, ਦੂਜੇ ਸੂਟ ਦੀ ਚੁੰਨੀ ਵੀ ਰੈਡੀ ਆ, ਕਰਤੀ ਆਪਾਂ ਪੈਕ। ਲਓ ਬਈ, ਆਪਾਂ ਜਾ ਕੇ ਆਉਣਾ ਮਾੜਾ ਜਿਹਾ ਕਿਤੇ ਕੰਮ, ਠੀਕ ਹੈ। ਤੇ ਆਪਾਂ ਇੱਥੇ ਲਾਇਆ ਹੋਇਆਗਾ DTDC office ਦੇ ਆਏ ਆ ਆਪਾਂ ਕੋਰੀਅਰ ਫੜਾਉਣ। ਰਿੱਕੀ ਗਏ ਆ ਕੋਰੀਅਰ ਫੜਾਉਣ ਤੇ ਆਪਾਂ ਫਿਰ ਇਸ ਤੋਂ ਬਾਅਦ ਜਾਂਦੇ ਆ। ਕੰਮ ਜਿਹੜਾ ਜਾਣਾ ਆਪਾਂ ਅੱਜ ਗੁਲਾਬ ਵੀਰੇ ਕੇ ਘਰੇ ਮਿਲਣ ਜਾਣਾ ਸੀਗਾ, ਠੀਕ ਹੈ, ਕਿਉਂਕਿ ਆਪਣੀ ਉੱਥੇ ਇੱਕ ਕਲਾਇੰਟ ਆ ਤੇ ਨਾਲੇ ਉਹਨਾਂ ਦੇ ਕੱਪੜੇ ਵੀ ਫੜਾਉਣੇ ਸੀ। ਚੱਲ ਮੈਂ ਕਿਹਾ ਨਾਲੇ ਆਪਾਂ ਗੁਲਾਬ ਵੀਰੇ ਨੂੰ ਮਿਲ ਆਵਾਂਗੇ। ਮੈਂ ਕਿਹਾ ਕੰਮ ਤਾਂ ਕੋਈ ਨਹੀਂ, ਮੈਂ ਕਹੀਆ ਨਹੀਂ ਵੀ ਕੰਮ ਆ, ਮੈਂ ਕਿਹਾ ਬਸ ਅਸੀਂ ਅੱਜ ਗੁਲਾਬ ਵੀਰੇ ਨੂੰ ਮਿਲਣ ਚੱਲੇ ਆ, ਕਿਉਂਕਿ ਆਪਣੀ ਉੱਥੇ ਕਲਾਇੰਟ ਆ ਇੱਕ ਕੁੜੀ, ਭਾਬੀ ਲੱਗਦੇ ਆ ਨਾ ਗੁਲਾਬ ਵੀਰੇ ਦੇ, ਤੇ ਉਹਨਾਂ ਦੇ ਨਾਲੇ ਕੱਪੜੇ ਸੀ, ਨਾਲੇ ਕੱਪੜੇ ਫੜਾ ਆਵਾਂਗੇ, ਨਾਲੇ ਮਿਲ ਆਵਾਂਗੇ, ਹਨਾ ਰਿੱਕੀ? ਚਲੋ ਜੀ, ਚਲੀਏ।
ਚਲੋ।
ਲਓ ਬਈ, ਕੱਪੜੇ ਫੜਾ ਆਏ ਆਪਾਂ।
ਹਾਂਜੀ।
ਵੀਰਾ ਸੁੱਤਾ ਪਿਆ ਸੀਗਾ ਕਿਉਂਕਿ ਵੀਰਾ ਰਾਤ ਲੇਟ ਆਇਆ ਸੀ, ਤਾਂ ਕਰਕੇ ਆਪਾਂ ਵੀ ਨਹੀਂ ਉਠਾਇਆ। ਆਪਾਂ ਖਾ ਪੀ ਕੇ ਤੇ ਹੁਣ ਆਪਾਂ ਚੱਲਦੇ ਬੁਟੀਕ ਤੇ, ਕਿਉਂਕਿ ਮੀਂਹ ਆ ਗਿਆ ਬਹੁਤ ਜ਼ਿਆਦੇ। ਦੇਖੋ,
ਯੈਸ।
ਬਹੁਤ ਜ਼ਿਆਦੇ ਮੀਂਹ ਪਿਆ ਅੱਜ ਸਾਡੇ ਬਰਨਾਲੇ। ਤੇ ਇੱਕ ਸਾਡੇ ਬੁਟੀਕ 'ਚ ਵੜ ਗਈ ਚੂਹੀ।
ਉਹ ਬਾਹਰ ਲੈ ਜਾ ਕੇ।
ਉਹ ਭਾਲਦੇ ਆ ਜਾ ਕੇ, ਉਹਨੂੰ ਕੱਢਦੇ ਆ ਬਾਹਰ, ਬਾਹਰ ਬੂਰ ਕੱਢ ਕੇ ਫਿਰ ਦੇਖਦੇ ਆ ਅਗਲਾ ਕੰਮ ਕੀ ਕਰਨਾਗਾ। ਅੱਜ ਤਾਂ ਆਪਾਂ ਇੱਥੇ ਬਾਹਲੇ ਲੇਟ ਹੋ ਗਏ ਹਨਾ। ਆ ਲਓ ਬਾਈ, ਫਿਰ ਲੈ ਪਿਆ ਮੀਂਹ। ਮੈਂ ਤਾਂ ਅੱਜ ਨਵਾਂ ਸੂਟ ਪਾਇਆ ਸੀਗਾ, ਮੈਂ ਕਿਹਾ ਵੀ ਸ਼ੂਟ ਕਰ ਲੂੰਗੀ ਇਹਦਾ, ਅੱਜ ਨਹੀਂ ਹੁੰਦਾ ਪਰ ਇਹਦਾ ਸ਼ੂਟ ਹਨਾ। ਬੜਾ ਜ਼ਿਆਦੇ ਆ ਰਿੱਕੀ ਮੀਂਹ, ਬਹੁਤ ਜ਼ਿਆਦੇ। ਇਹ ਤੈਨੂੰ ਪਤਾ 10 ਤਰੀਕ ਤੱਕ ਝੜੀ ਲੱਗਣੀ ਆ ਕਹਿੰਦੇ।
ਅੱਛਾ।
ਹਾਂ, ਬੜਾ ਜ਼ਿਆਦੇ ਮੀਂਹ ਲੈ ਪਿਆ। ਲੋ ਬਈ ਗਾਇਜ਼, ਹੁਣ ਆਪਾਂ ਪਕੌੜੇ ਲੈ ਕੇ ਜਾਵਾਂਗੇ ਬੁਟੀਕ ਤੇ, ਮੌਸਮ ਨੂੰ ਮੱਦੇਨਜ਼ਰ ਰੱਖਦੇ ਹੋਏ, ਠੀਕ ਹੈ। ਅੱਜ ਥੋੜਾ ਜਿਹਾ ਤਲਿਆ ਫਲਿਆ ਖਾਧਾ ਜਾਵੇ, ਮੌਸਮ ਬਹੁਤ ਖਰਾਬ ਹੋਇਆ ਪਿਆ ਗਾ, ਤਾਂ ਹੀ ਆਪਾਂ ਖਾਵਾਂਗੇ ਅੱਜ। ਮੌਸਮ ਖਰਾਬ ਆ ਤਾਂ ਹੀ ਆਪਾਂ ਖਾ ਰਹੇ ਹਾਂ, ਹੈਨਾ। ਚਲੋ ਚੱਲਦੇ ਹਾਂ ਆਪਾਂ। ਦੇਖਿਆ ਸੀਗਾ ਮੈਂ ਡਿਜ਼ਾਈਨ ਬਹੁਤ ਸੋਹਣੇ, ਸਾਨੂੰ ਇੱਕ ਦੁਕਾਨ ਦਾ ਡਿਜ਼ਾਈਨ ਬਹੁਤ ਸੋਹਣਾ ਲੱਗਿਆ ਸੀ। ਪਹਿਲਾਂ ਵੀ ਅਸੀਂ ਕਾਫੀ ਵਾਰ ਇਸ ਦੁਕਾਨ ਦੀ ਗੱਲ ਕਰ ਚੁੱਕੇ ਹਾਂ। ਅਸੀਂ ਸੋਚਦੇ ਹੁੰਦੇ ਹਾਂ ਵੀ ਜੇ ਆਪਾਂ ਆਪਣੀ ਦੁਕਾਨ ਨੂੰ ਥੋੜਾ ਚੇਂਜ ਕਰਨਾ ਹੋਵੇ ਤਾਂ ਆਪਾਂ ਇਦਾਂ ਦਾ ਡਿਜ਼ਾਈਨ ਕ੍ਰੀਏਟ ਕਰਾਂਗੇ, ਹੈਨਾ? ਸਹੀ ਹੈ ਨਾ? ਜਿਹੜੇ ਪਕੌੜੇ ਖਾਣੇ ਸੀ, ਜਿਹੜੇ ਪਕੌੜਿਆਂ ਦਾ ਮਨ ਸੀਗਾ, ਉਹ ਮਿਲੇ ਨਹੀਂ। ਫਿਰ ਪਨੀਰ ਪਕੌੜੇ ਲੈ ਲਏ ਅਸੀਂ, ਠੀਕ ਹੈ। ਤੇ ਮੈਂ ਕਿਹਾ ਚੱਲ ਪਨੀਰ ਪਕੌੜੇ ਲੈ ਲੈਨੇ ਆ। ਤੇ ਪਨੀਰ ਪਕੌੜੇ ਲੈ ਕੇ ਬਹੁਤ ਸਟਰਗਲ ਕਰਕੇ ਲਿਆਈ ਆ ਮੈਂ। ਐਨੇ ਮੀਂਹ ਦੇ ਵਿੱਚ ਭੱਜ ਕੇ ਗਈ, ਫਿਰ ਭੱਜ ਕੇ ਆਈ, ਠੀਕ ਹੈ। ਹੁਣ ਜਾਂਦੇ ਆ ਬੁਟੀਕ ਵੱਲ ਨੂੰ, ਹਨਾ। ਮੈਂ ਯਾਰ ਇਹ ਸੋਚ ਰਹੀ ਸੀ ਰਿੱਕੀ, ਟਾਈਮ ਨਾਲ ਘਰੇ ਜਾ ਕੇ ਘਰੇ ਕੁਝ ਬਣਾਇਆ ਜਾਵੇ, ਹਨਾ।
ਅੱਜ ਕੀ ਬਣਾਇਆ ਜਾਵੇ?
ਹਾਂ। ਪੂਰੀ ਘੈਂਟ ਚੀਜ਼ ਹੈ, ਜਿਹੜੇ ਪਕੌੜੇ ਮੇਰੇ ਰਹਿ ਗਏ ਉਹ ਬਣਾਏ ਜਾਣ।
ਗੋਭੀ ਵਾਲੇ?
ਸਵਾਦ ਵੀ ਵਾਲੇ ਲੱਗਣਗੇ ਰਿੱਕੀ।
ਗੋਭੀ ਵਾਲੇ?
ਗੋਭੀ ਵਾਲੇ ਨਹੀਂ, ਗੋਭੀ ਤਾਂ ਹੁਣ ਆਉਂਦੀ ਨਹੀਂ ਨਾ।
ਆਲੂ ਵਾਲੇ?
ਆਲੂ ਵਾਲੇ ਹੈਨਾ। ਚੱਲ ਦੇਖਦੇ ਆ, ਸੋਚਦੇ ਆ। ਲੋ ਬਈ ਮਿੱਤਰੋ, ਪਹੁੰਚ ਗਏ ਆਪਾਂ ਆਪਦੇ ਟਿਕਾਣੇ ਤੇ। ਵਨ ਐਂਡ ਓਨਲੀ ਆਪਣਾ ਟਿਕਾਣਾ ਲਿਬਾਸੇ ਖਾਸ। ਤੇ ਲੈ ਲੈ ਪਕੌੜੇ, ਦੇਈਏ ਜਵਾਕਾਂ ਨੂੰ ਪਕੌੜੇ ਖਾਣ ਨੂੰ ਕਿ ਨਹੀਂ? ਲਓ ਰਿੱਕੀ ਫੜੋ ਮੜੀ।
ਰੱਖ ਲਾ।
ਮੈਂ ਇੱਕ ਮਿੰਟ ਬਾਹਰ ਕੱਢਦੀ ਆ, ਸਮਾਨ ਵੀ ਕੱਢਣਾ, ਚੱਲ ਬਾਅਦ ਚ ਕੱਢ ਲਾਂਗੇ। ਚੱਲ ਮੈਂ
ਚਾਹ ਬਣ ਕੇ ਆ ਗਈ।
ਜੋ ਜੋ ਗੋਰਾ ਗੋਰਾ।
ਪਕੌੜੇ ਉਧਰ ਖੋਲਦੇ ਆ। ਚਲੋ ਵੀ।
ਇੱਥੇ ਖੋਲਣੇ ਮੇਰੇ ਪੱਲੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੈਲੋ ਗਾਇਸ, ਚਾਹ ਪੀ ਲਓ ਜੀ ਤੁਸੀਂ। ਅਸੀਂ ਚਾਹ ਬਣਾਈ ਹੈ ਜੀ। ਅੱਜ ਸਾਡੇ ਲਾਈਟ ਹੈ ਨਹੀਂਗੀ, ਤਾਂ ਕਰਕੇ ਸਾਡੀ ਸਾਰੀ ਟੀਮ ਅੱਜ ਬੁਟੀਕ ਦੀ ਅਸੀਂ ਪਾਰਟੀ ਕਰ ਰਹੇ ਹਾਂ।
ਪਕੌੜੇ ਖਾ ਰਹੇ ਹਾਂ ਅੱਜ।
ਪਕੌੜੇ ਖਾ ਰਹੇ ਹਾਂ ਅਸੀਂ ਅੱਜ।
ਆ ਜਾਓ।
ਲਓ ਬਾਈ ਗਾਇਸ, ਵੈਸੇ ਇੱਕ ਤੁਹਾਨੂੰ ਹਾਸੇ ਵਾਲੀ ਗੱਲ ਦੱਸਾਂ, ਗਈ ਤਾਂ ਮੈਂ ਦੂਜੇ ਪਕੌੜੇ ਲੈਣ ਗਈ ਸੀ, ਫਿਰ ਮੈਂ ਪਨੀਰ ਪਕੌੜੇ ਲਿਆਈ ਪੁੱਤ, ਤੇ ਬ੍ਰੈਡ ਲਿਆਈ ਇੱਕ ਆਪਣੇ ਵਾਸਤੇ। ਚਲੋ ਚਾਹ ਲਿਆਓ ਕੇ ਖਾਈਏ ਪੀਏ ਤੇ ਐਸ਼ ਕਰੀਏ। ਇੱਧਰ ਬਾਈ ਮੀਂਹ ਨਾਲ ਸਾਡਾ ਨਾ ਥੋੜਾ ਜਿਹਾ ਪੰਗਾ ਪੈ ਜਾਂਦਾ। ਸੂਟ ਦੇਖ ਲਓ ਗਾਇਸ ਮੇਰਾ ਨਵਾਂ।
ਦੀਦੀ ਨੇ ਕਿਹਾ ਸੀ ਮੈਂ ਪਨੀਰ ਦੂਜੇ ਲੈ ਕੇ।
ਲਓ ਬਈ ਵੀਰਪਾਲ ਤੇ ਜੁਝਾਰ ਮੀਂਹ ਦਾ ਮਜ਼ਾ ਲੈ ਰਹੇ ਨੇ। ਜੁਝਾਰ ਅੰਦਰ ਟਿਕਦਾ ਨਹੀਂ ਸੀਗਾ। ਇੱਧਰ ਸਾਡੀ ਓਮ ਸਿਟੀ ਦੇਖੋ ਕਿਰਾਂ ਭਰ ਗਈ ਪੂਰੀ, ਪਾਣੀ ਉਹੀ ਪਾਣੀ ਹੋ ਗਿਆ ਹੈ। ਅੱਜ ਟਾਈਮ ਨਾਲ ਜਾਈਏ ਸਾਰੇ ਘਰੇ। ਅੱਜ ਨਹੀਂ ਮੀਂਹ ਹਟਦਾ, ਨਾ ਹੀ ਲਾਈਟ ਆਵੇ। ਮੈਨੂੰ ਨਹੀਂ ਲੱਗਦਾ ਆਊਗੀ ਲਾਈਟ ਅੱਜ। ਮੈਨੂੰ ਲੱਗਦਾ ਵੀ ਟਾਈਮ ਨਾਲ ਘਰੇ ਜਾਣਾ ਚਾਹੀਦਾ ਸਾਰਿਆਂ ਨੂੰ। ਲਾਈਟ ਤਾਂ ਨਹੀਂ ਆਉਂਦੀ, ਮੀਂਹ ਬਹੁਤ ਜ਼ਿਆਦਾ ਪੈ ਗਿਆ ਹਨਾ। ਰਿੱਕੀ, ਤੁਹਾਨੂੰ ਕੀ ਲੱਗਦਾ ਵੀ ਲਾਈਟ ਆਊਗੀ? ਨਹੀਂ ਹਨਾ? ਨਹੀਂ, ਇਹ ਤਾਂ ਭਰਤ ਮਲਾਪ ਡਿੱਗੋਗੇ ਦੋਨੇ ਜਾਣੇ ਕਸੂਤਾ ਕਦੇ। ਮੰਮੀ ਲੈ ਜਾ ਨਾਲ। ਮੰਮੀ ਕੀ ਬਣਾਦਾ? ਆਲੂ ਬਣਾ ਦਈਏ ਅੱਜ?
ਆਲੂ ਵਾਲੇ ਤਾਂ ਨਹੀਂ।
ਠੀਕ ਹੈ।
ਮਸਾਲਾ
ਮਸਾਲਾ ਰਗੜ ਕੇ ਵਧੀਆ ਤਰੀਕੇ ਨਾਲ ਰਾਤ ਵਾਂਗੂ ਪਾ ਕੇ।
ਮੈਂ ਪਾਉਂ ਮਿਰਚਾਂ।
ਨਹੀਂ ਯਾਰ, ਤਾਂ ਮੈਂ ਹੀ ਪਾਉਂ ਮੰਮੀ। ਰਾਤ ਮੈਂ ਪੂਰੀਆਂ ਸਹੀ ਮਿਰਚਾਂ ਪਾਈਆਂ ਸੀ, ਜੁਝਾਰ ਨੇ ਖਾਧੀਆਂ, ਵੀਰੇ ਨੇ ਵੀ ਖਾਧੀਆਂ।
ਉਹ ਦਿਖਾ ਕੇ ਚਲੋ।
ਤੁਸੀਂ ਇਹਨੂੰ ਲੈ ਜਾਓ, ਖੜਾ ਲਿਓ, ਬਾਹਲਾ ਉਹ ਕਰੀ ਜਾਂਦਾ।
ਚਲ ਹਜੇ ਫਿਰ ਝੱਟ ਹੋ ਆਲੂ ਦੇਖ ਲਈ ਹੋ ਕੇ
ਆਲੂ ਦੇਖ ਲੂੰ ਮੈਂ।
ਲਸਣ ਗੰਢਾ ਚੀਰਿਆ ਪਿਆ।
ਬਸ ਠੀਕ ਹੈ, thank you so much. ਪਹਿਲਾਂ ਤਾਂ ਆਪਾਂ ਮਿਰਚ ਪਾਉਣੀ ਆ, ਇਹ ਬਸ ਇੰਨੀ ਕੁ ਮਿਰਚ ਪਾਵਾਂਗੇ ਬਸ, ਇਦੋਂ ਵੱਧ ਮਿਰਚ ਨਹੀਂ ਪਾਉਣੀ ਜਿੰਨੀ ਮੰਮੀ ਨੇ ਕਿਹਾ। ਆਹ ਕਿਹਾ 1.5 ਚਮਚਾ, ਪ੍ਰੂਫ ਵਜੋਂ ਆਪਾਂ ਵੀਡੀਓ ਬਣਾ ਰਹੇ ਹਾਂ, ਠੀਕ ਹੈ। 1.5 ਚਮਚਾ ਇਹਦਾ ਹੋ ਗਿਆ। ਆ ਮੰਮੀ ਨੇ ਕਿਹਾ ਸੀ ਅੱਧਾ, ਇਹ ਇੰਨਾ ਕੁ ਬਸ, ਇੰਨਾ ਕੁ ਆਪਾਂ ਪਾਵਾਂਗੇ। ਮਾੜੀ ਜਿਹੀ ਹਲਦੀ ਥੋੜ੍ਹੀ, ਇਹ ਬਸ ਬਸ, ਹੋਰ ਪਾਉਣ ਦੀ ਲੋੜ ਨਹੀਂ। ਲਓ ਵੀ ਅੱਜ ਆਪਾਂ ਬਣਾਉਣੇ ਹੈਗੇ, ਠੀਕ ਆ, ਆਲੂ। ਤੇ ਆਲੂ ਪਹਿਲਾਂ ਆਪਾਂ ਮਸਾਲਾ ਕੁੱਟਾਂਗੇ ਚੰਗੇ ਤਰੀਕੇ ਨਾਲ, ਲਸਣ ਤੇ ਗੰਢੇ। ਲਓ ਵੀ ਮੰਮਾ ਕਹਿੰਦੀ ਮੈਂ ਛਿੱਲਦੀ ਆਂ ਆਲੂ ਮਨਪ੍ਰੀਤ, ਠੀਕ ਆ। ਆਪਾਂ ਬਈ ਮਸਾਲਾ ਰਗੜਦੇ ਹਾਂ।
ਲਓ ਬਈ ਗਾਇਸ, ਆਪਾਂ ਬਣਾ ਲਿਆ ਗਰਮ ਮਸਾਲਾ, ਰਗੜ ਲਿਆ। ਰੌਲਾ ਪਾਈ ਜਾਂਦੇ ਲੋਕ, ਗਰਾਊਂਡ ਚੱਲੇ ਨੇ ਤੇ ਉਹਦਾ ਚਾਚਾ। Bye bye. ਚਲੋ ਤੁਸੀਂ ਵੀ ਜਾਓ, ਬਾਏ ਬਾਏ। ਇੱਧਰ ਚੱਲ ਰਹੀ ਹੈ ਸਾਡੀ ਤਾਸ਼ ਦੀ ਗੇਮ। ਗੁੰਤਾਜ ਨੂੰ ਅਸੀਂ ਇੱਕ ਵਾਰੀ ਹਰਾਤਾ, ਦੋ ਵਾਰੀ, ਠੀਕ ਹੈ, ਹੁਣ ਤੀਜੇ ਵਾਰੀ ਫੇਰ ਹਰਾਵਾਂਗੇ। ਯਾਰ ਪੱਤੇ ਤਾਂ ਆਪਣੇ ਥੱਲੇ ਸਿੱਟੀ ਆ ਨਾ ਬਈ ਯਾਰ। ਲਓ ਬਈ ਗਾਇਜ਼, ਮੋਗੇ ਵੀ ਬਲੈਕ ਆਊਟ ਹੋ ਗਿਆ ਹਨਾ ਰਿੱਕੀ? ਹੋਰ ਕਿੱਥੇ ਹੋ ਗਿਆ? ਗੁਰਦਾਸਪੁਰ ਬਲੈਕ ਆਊਟ ਹੋ ਗਿਆ। ਹੁਣੇ ਮੈਚ ਚੱਲੀ ਜਾਂਦਾ ਸੀ IPL ਦਾ, ਉਹ ਵੀ ਰੱਦ ਹੋ ਗਿਆ। ਜੰਮੂ ਦੇ ਵਿੱਚ ਹਮਲਾ ਹੋ ਗਿਆ, ਜਲੰਧਰ ਵੀ ਬਲੈਕ ਆਊਟ ਹੋ ਗਿਆ, ਮੋਹਾਲੀ ਬਲੈਕ ਆਊਟ ਹੋ ਗਿਆ ਹਨਾ ਰਿੱਕੀ? ਤੇ ਸਾਨੂੰ ਵੀ ਵੈਸੇ ਬਹੁਤ ਖਤਰਾ ਬਰਨਾਲੇ ਵਾਲਿਆਂ ਨੂੰ, ਕਿਉਂਕਿ ਐਵੇਂ ਆ ਵੀ ਸਾਡੇ ਇੱਥੇ ਰਡਾਰ ਆ ਨਾ, ਤਾਂ ਕਰਕੇ ਸਭ ਤੋਂ ਵੱਡਾ ਏਸ਼ੀਆ ਦਾ ਦੂਜਾ ਸੈਕਿੰਡ ਤੇ। ਤਾਂ ਪਤਾ ਨਹੀਂ ਕੀ ਬਣੂ ਹੁਣ, ਆਪਾਂ ਤਾਂ ਪ੍ਰੇ ਕਰ ਸਕਦੇ ਹਾਂ ਪਰਮਾਤਮਾ ਅੱਗੇ। ਪਹਿਲਾਂ ਤਾਂ ਸਾਰੇ ਜਣੇ ਹੱਸੀ ਜਾਂਦੇ ਸੀ, ਖੇਡੀ ਜਾਂਦੇ ਸੀ, ਆ ਜਦੋਂ ਹੁਣ ਕੰਮ ਵੱਧ ਗਿਆ, ਹੁਣ ਇੱਕਦਮ ਟੈਨਸ਼ਨ ਹੋ ਗਈ ਹੈ ਨਾ ਵੀ ਯਾਰ ਕੀ ਬਣੂ ਦੁਨੀਆ 'ਤੇ। ਸਭ ਤੋਂ ਜ਼ਿਆਦਾ ਖਤਰਾ ਤਾਂ ਜਿਹੜਾ ਬਾਰਡਰ 'ਤੇ ਪਿੰਡ ਨੇ ਹੈ ਨਾ ਵਿਚਾਰੇ, ਉਹਨਾਂ ਨੂੰ ਆ ਵਿਚਾਰਿਆਂ ਨੂੰ, ਕਿੱਥੇ ਆਪਦਾ ਮਾਲ ਪਸ਼ੂ ਲੈ ਕੇ ਜਾਣਗੇ ਹੈ ਨਾ।
ਉਹਨਾਂ ਨੂੰ ਵਿਚਾਰਿਆਂ ਨੂੰ।
ਉਹਨਾਂ ਨੂੰ ਦੇਖ ਕੇ ਬਹੁਤ ਐਵੇਂ ਹੁੰਦਾ ਗਾ। ਅੰਮ੍ਰਿਤਸਰ ਹੋ ਗਿਆ, ਬਾਰਡਰ ਦੇ ਨੇੜੇ ਤੇੜੇ ਪਿੰਡ ਨੇ ਜਿੰਨੇ, ਸਕੂਲ ਕਾਲਜ ਸਾਰੇ ਬੰਦ ਹੋ ਗਏ। ਜੰਗ ਤਾਂ ਕੋਈ ਸੋਲਿਊਸ਼ਨ ਹੀ ਨਹੀਂ ਹੈਗੀ ਹੈ ਨਾ, ਜੰਗ ਤਾਂ ਖੁਦ ਇੱਕ ਮਸਲਾ ਗਈ ਬਈ, ਸਹੀ ਗੱਲ ਦੱਸੀ।
ਹੋਰ।
ਜੰਗ ਨਾਲ ਤਾਂ ਤੁਸੀਂ ਐਂ ਮੰਨ ਲਓ ਵੀ ਨੁਕਸਾਨ ਕਿਹਦਾ ਹੋਣਾ, ਆਪਣਾ ਆਮ ਆਮ ਜਨਤਾ ਦਾ ਹੀ ਹੋਣਾ ਨੁਕਸਾਨ ਦੇਖਿਆ ਜਾਵੇ। ਤੇ ਅਸੀਂ ਹੁਣੇ ਗੱਲ ਕਰੀ ਜਾਂਦੇ ਸੀ ਨਾ ਵੀ ਸਭ ਤੋਂ ਜ਼ਿਆਦਾ ਦਿਲ ਅੱਜ ਪਤਲਾ ਉਹ ਮਾਵਾਂ ਦਾ ਪੈਂਦਾ ਉਹ ਜਿਨ੍ਹਾਂ ਦੇ ਪੁੱਤ ਆਰਮੀ 'ਚ ਨੇ, ਜਿਹੜੇ ਬਾਰਡਰ 'ਤੇ ਨੇ ਹੈ ਨਾ, ਜਿਹੜੇ ਲੜਾਈ ਲੜ ਰਹੇ ਨੇ।
ਹੋਰ।
ਚਲੋ ਵਾਹਿਗੁਰੂ ਕਰੇ, ਪਰਮਾਤਮਾ ਕਰੇ, ਕਿਉਂਕਿ ਇਹ ਜੰਗ ਆ ਜਿਹੜੀ ਉਹ ਕਦੇ ਨਾ ਲੱਗੇ, ਸੁੱਖ ਸ਼ਾਂਤੀ ਰਹੇ ਹੈ ਨਾ ਪੰਜਾਬ 'ਤੇ, ਤਾਂ ਬਾਹਲਾ ਵਧੀਆ ਗੱਲ ਆ। ਸਾਰਿਆਂ ਦੇ ਕੰਮ ਧੰਦੇ 'ਤੇ ਜਾਂਦੇ ਹੀ ਸੋਹਣੇ ਲੱਗਦੇ ਆ ਲੋਕ ਹੈ ਨਾ, ਘਰਾਂ 'ਚ ਬੰਦ ਹੋਏ ਨਹੀਂ। ਪਰਮਾਤਮਾ ਮਿਹਰ ਰੱਖੇ, ਜਲਦੀ ਜਲਦੀ ਮਾਹੌਲ ਆ ਬਈ ਜਿਹੜਾ ਉਹ ਸਾਰਾ ਠੀਕ ਹੋ ਜੇ। ਸਾਰੇ ਜਣੇ ਆਪਦਾ ਆਪਦਾ ਧਿਆਨ ਰੱਖਿਓ, ਜਿਹੜੀਆਂ ਵੀ ਹਦਾਇਤਾਂ ਦਿੱਤੀਆਂ ਜਾਂਦੀਆਂ ਨੇ ਸਾਰੇ ਜਣੇ ਉਹਦਾ ਪਾਲਣ ਕਰਿਓ ਹੈ ਨਾ।